ਮਤਲਬ ਪਰ ਉਹ ਬੜੀ ਅਜੀਬ ਜਿਹੀ ਗੱਲ ਹੈ ਕਿ ਕਿਸੇ ਨੂੰ ਵੀ ਮਤਲਬ ਉਹ ਵੀਡੀਓ 'ਚ ਕਹਿੰਦੇ ਨੇ ਕਿ ਉਹਨਾਂ 10 ਕਰੋੜ ਦਾ ਫਲੈਟ ਤੁਹਾਡਾ ਹੋ ਗਿਆ, ਤੇ ਉਹਦੇ 'ਚ ਇਹ ਵੀ ਨਹੀਂ ਕਹਿੰਦੇ ਲਾਸਟ 'ਚ ਕਿ ਇਹ ਮਜ਼ਾਕ ਕਰ ਰਹੇ ਹਾਂ ਅਸੀਂ, ਕਿ ਇਦਾਂ ਨਹੀਂ ਫਲੈਟ ਅਸੀਂ ਦਿੰਦੇ।
ਜਾਣਾ ਚਾਹੀਦਾ ਵੈਸੇ।
ਚਾਹੀਦਾ ਸੀ ਵੈਸੇ।
ਪਰ ਉਦੋਂ ਇਦਾਂ ਨਹੀਂ ਕਰਨਾ ਚਾਹੀਦਾ ਕਿ ਹੁਣ ਇੱਕ ਨਿਊਜ਼ ਵਾਇਰਲ ਹੋ ਰਹੀ ਦੇਖੀ ਤੁਸੀਂ, ਜਿਸ 'ਚ ਉਹਨਾਂ ਨੇ ਇੱਕ ਬੰਦੇ ਨੂੰ ਸ਼ਾਇਦ ਬੰਬੇ ਵਾਲੇ ਨੂੰ 10 ਕਰੋੜ ਰੁਪਏ ਦਾ ਫਲੈਟ ਦੇ ਦਿੱਤਾ ਤੇ ਲੋਕ ਬੜੀ ਉਹਦੀ ਸ਼ਾਬਾਸ਼ੀ ਦੇ ਰਹੇ ਨੇ ਕਿ ਨਹੀਂ ਨਹੀਂ ਨਹੀਂ, ਦੂਜੇ ਇੱਕ ਹੋਰ ਬੁਲਾਇਆ ਉਹਨਾਂ ਨੇ, ਪਰ ਖਲੀ ਨਹੀਂ, ਇੱਕ ਹੋਰ ਸੀ, ਪਰ ਉਹ ਸੱਚੀ ਤਾਂ ਨਹੀਂ ਦਿੰਦੇ।
ਉਹ ਰਾਜੂ ਕਲਾਕਾਰ ਆ। ਤੇ ਖਲੀ।
ਮੇਰੇ ਖਿਆਲ ਨਹੀਂ ਆਪਾਂ ਨੂੰ
ਤੇ ਫਿਰ ਉਹ ਵੀਡੀਓ, ਵੈਸੇ ਤੁਹਾਨੂੰ ਵੀਡੀਓ ਬਣਾਈ ਸੀ ਤੁਹਾਡੇ ਨਾਲ ਕੋਈ
ਆਪਾਂ ਨੂੰ ਨਹੀਂ।
ਹਾਂਜੀ, ਅਪਾਰਟਮੈਂਟਸ ਤੇ ਉਹ ਹੁੰਦੀ ਆ ਕਿ ਲਾਈਕ ਉਹਨਾਂ ਨੇ
ਸਾਡੇ ਨਾਲ ਬੜੀਆਂ ਹੁੰਦੀਆਂ ਅਪਾਰਟਮੈਂਟ ਦੇ
ਪ੍ਰਮੋਸ਼ਨ?
ਪ੍ਰਮੋਟ
ਨਹੀਂ ਨਹੀਂ, ਤੁਹਾਨੂੰ ਮੇਰੇ ਖਿਆਲ ਨਾਲ ਵੀਡੀਓ ਬਣਾਈ ਸੀ ਕਿ ਤੁਹਾਨੂੰ ਇੱਕ ਅਪਾਰਟਮੈਂਟ ਦੇਤਾ
ਪ੍ਰਮੋਸ਼ਨ ਕਰਨਾ ਹੁੰਦੀ ਹੈ।
ਦੇਤਾ।
ਤੇ ਉਹਦੇ ਚ ਐਂਡ 'ਚ ਕਿਹਾ ਵੀ ਨਹੀਂ ਕਿ ਉਹ ਮਜ਼ਾਕ ਹੈ। ਉਹ ਕਿਉਂ? ਤੇ ਪੂਰੀ ਖਬਰ ਦੁਨੀਆ 'ਚ ਫੈਲ ਜਾਂਦੀ ਹੈ ਕਿ ਸੋਨੇ ਮੋਨੇ ਨੂੰ ਦਿਆ ਦੁਬਈ 'ਚ ਫਲੈਟ।
ਇਹ ਹੁਣ ਉਹਨਾਂ ਦੀ
ਇਹ ਗੱਲ ਤੁਹਾਡੀ ਠੀਕ ਆ,
ਹੁੰਦੀ ਸੱਚੀ ਹੁੰਦੀ।
ਹੋਈ ਆ, ਹੋਈ
ਇਹ ਮੈਂ ਕੋਈ ਨਿੰਦ ਨਹੀਂ, ਮੇਰੀ ਵੀ ਉਹਨਾਂ ਨਾਲ ਗੱਲ ਹੁੰਦੀ ਹੈ, ਮੈਨੂੰ ਨਹੀਂ ਪਤਾ, ਪਰ ਮੈਨੂੰ ਨਹੀਂ ਪਤਾ ਕਿ ਪ੍ਰਮੋਸ਼ਨ ਦੀ ਆਪਾਂ ਇੰਨੀ ਹੱਦ ਟੱਪ ਜਾਂਦੇ। ਜਿਵੇਂ ਹੁਣ ਮੈਂ ਕਹਦਾ ਕਿ ਸੋਨਾ ਮੋਨਾ ਜੀ ਤੁਹਾਨੂੰ ਮੇਰੇ ਵੱਲੋਂ ਗੱਡੀ ਗਿਫਟ ਕਹਿਤਾ, ਆਪਾਂ ਅੱਗੇ ਗੱਲ ਤੋਰ ਲਈ। ਉਹ ਗੱਡੀ ਗਿਫਟ ਵਾਲੀ ਗੱਲ ਮੇਰੀ ਕਿੰਨੀ ਮਹਾਨ ਬਣ ਜਾਣੀ ਕਿ ਤੈਨੂੰ ਪਤਾ ਅਨਮੋਲ ਨੇ ਪੋਡਕਾਸਟ ਸੋਨਾ ਮੋਨਾ ਨੂੰ ਗੱਡੀ ਦੇਤੀ, ਤੇ ਹੁਣ ਵਿਚਾਰੇ ਸੋਨਾ ਮੋਨਾ ਨਾ ਬਾਹਰ ਜਾ ਕੇ ਕਿਸੇ ਨੂੰ ਕਹਿਣ ਜੋ ਕਿ ਉਹ ਭਰਾਵਾ ਕੋਈ ਗੱਡੀ ਨਹੀਂ ਦਿੱਤੀ।
ਗੱਡੀ ਦੇਤੀ।
ਲੋਕੀ ਪੁੱਛੀ ਜਾਣਗੇ,
ਪੁੱਛਦੇ ਹੋਣੇ ਲੋਕੀ ਤੁਹਾਨੂੰ, ਫਿਰ ਤੁਸੀਂ ਕੀ ਜਵਾਬ ਦਿੰਦੇ ਹੋ?
ਪੁੱਛਦੇ ਆ। ਸਾਡਾ ਜਵਾਬ ਤਾਂ ਇਹ ਹੁੰਦਾ ਕਿ ਉਹ ਐਜ਼ ਅ ਪ੍ਰਮੋਟਡ ਆ।
ਪ੍ਰਮੋਟਡ ਹੁੰਦਾ ਪ੍ਰਮੋਸ਼ਨ ਵਾਸਤੇ।
ਤੇ ਉਹਦੇ ਕੋਈ ਪੈਸੇ ਮਿਲਦੇ ਤੁਹਾਨੂੰ?
ਨਹੀਂ, ਉਹਦੇ ਵਾਸਤੇ ਤਾਂ
ਬਸ ਦੁਬਈ ਘੁਮਾਤਾ। ਤੁਹਾਨੂੰ ਇਹ ਗੱਲ ਕਿੱਦਾਂ ਦੀ ਲੱਗਦੀ ਵੈਸੇ? ਚਲੋ ਆਪਾਂ ਮਾੜਾ ਨਹੀਂ ਬੋਲਣਾ ਕਿਸੇ।
ਸਾਨੂੰ ਤੇ ਇਹ ਸੀਗਾ ਚਲੋ ਇੱਕ ਐਜ਼ ਅ ਬੁਲਾਇਆ ਵਧੀਆ
ਬੁਲਾਇਆ ਵਾ।
ਉਹ ਵਧੀਆ ਗੱਲ ਹੈ, ਦੇਖੋ ਉਹਨਾਂ ਨੇ ਤੁਹਾਨੂੰ ਕੰਟਰੀ ਘੁਮਾਈ, ਟੋਟਲੀ ਰਿਸਪੈਕਟ। ਪਰ ਤੁਸੀਂ ਦੇਖੋ ਨਾ, ਇੱਕ ਕੰਟਰੀ ਘੁਮਾਉਣਾ ਤੇ ਦੁਨੀਆ ਨੂੰ ਸਾਰੀ ਨੂੰ ਪਤਾ ਕਿ ਪ੍ਰਮੋਸ਼ਨ ਕਰਦੇ ਨੇ ਜਾਂ ਜੋ ਵੀ ਹੈ, ਤੇ ਵਧੀਆ ਬੰਦੇ ਨੇ ਹਨਾ, ਚਲੋ ਸੇਵਾ ਪਾਣੀ ਵੀ ਕਰਦੇ ਹੋਣਗੇ, ਪਰ ਕਿਸੇ ਨੂੰ ਇਹ ਕਹਿ ਦੇਣਾ ਕਿ ਤੈਨੂੰ ਘਰ ਦੇਤਾ ਤੇ ਬਾਅਦ ਚੋਂ ਭਾਜੀ ਕੋਈ ਘਰ ਨਹੀਂ ਤੇ ਪੂਰੀ ਦੁਨੀਆ 'ਚ।
ਦੇਤਾ, ਫਿਰ ਔਕਵਰਡ ਦਾ ਬੜਾ ਲੱਗਦਾ।
ਹੁਣ ਤੁਹਾਨੂੰ ਸਪੋਜ਼ ਕਿਸੇ ਨੇ ਸੱਚੀ 'ਚ ਜੇ ਘਰ ਲੈ ਕੇ ਦੇਣਾ ਵਾਲਾ ਕੋਈ ਇਹਨੂੰ ਮਿਲ ਗਿਆ ਹਨਾ, ਸਮਝ ਰਹੇ ਹੋ ਕਿ ਜਿਵੇਂ ਮਤਲਬ ਮੈਨੂੰ ਲੱਗਦਾ ਹੈ, ਹੋ ਸਕਦਾ ਮੈਂ ਗਲਤ ਵੀ ਹੋਵਾਂ।
ਬਿਲਕੁਲ ਇਹ ਗੱਲ ਤੁਹਾਡੀ ਸੱਚ ਹੈ। ਨਹੀਂ, ਇਹ ਸੱਚ ਹੈ ਤੁਹਾਡੀ ਗੱਲ ਸਹੀ ਬਿਲਕੁਲ, ਕਿ ਜਦੋਂ ਆਪਾਂ ਮੰਨ ਲਓ ਕੋਈ ਕਹੇ ਕਿ ਚਲੋ ਇਹਨਾਂ ਨੂੰ ਦੇਣਾ ਹੈ ਤੇ ਉਹ ਗੱਲ ਫਿਰ ਇਹ ਵੀ ਆ ਜਾਂਦੀ ਹੈ ਕਿ ਨਹੀਂ ਯਾਰ ਇਹਨਾਂ ਨੂੰ ਤਾਂ ਦੁਬਈ 'ਚ ਮਿਲਿਆ ਹੋਇਆ।
ਸੱਚ ਹੈ ਤੁਹਾਡੀ ਗੱਲ।
ਹਾਂ, ਤੇ ਤੁਸੀਂ ਜਦੋਂ ਵੀਡੀਓ ਬਣੀ ਸੀਗੀ ਆਹ ਵਾਲੀ, ਉਹ ਵੀਡੀਓ ਬਣਾਉਣ ਤੋਂ ਪਹਿਲਾਂ ਉਹਨਾਂ ਨੇ ਤੁਹਾਨੂੰ ਦੱਸਿਆ ਸੀਗਾ ਕਿ ਇਹ
ਨਹੀਂ ਦੱਸਿਆ।
ਨਹੀਂ, ਸਾਨੂੰ ਕੁਛ ਨਹੀਂ ਕੁਛ ਕਲੀਅਰ ਨਹੀਂ।
ਨਹੀਂ, ਉਹਨਾਂ ਨੇ ਕਲੀਅਰ ਨਹੀਂ ਕੀਤਾ ਕਿ ਇਹ ਸਿਰਫ ਇਹ ਵੀਡੀਓ ਹੈ, ਇਹ ਅਸਲੀ 'ਚ ਘਰ ਨਹੀਂ ਦੇਣਾ ਸੀ ਤੁਹਾਨੂੰ?
ਨਹੀਂ ਨਹੀਂ ਨਹੀਂ, ਇਹੋ ਜਿਹੀ
ਨਹੀਂ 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 ਨਹੀਂ, ਉਹਨਾਂ ਨੇ ਆਪਾਂ ਗਏ ਸੀਗੇ ਐਜ਼ ਅ ਘੁੰਮਣ ਤੇ ਉਹ ਕਹਿੰਦੇ ਆ ਜਾਓ ਆਪਾਂ ਅਪਾਰਟਮੈਂਟ ਇੱਕ ਕਰ ਦਈਏ ਪ੍ਰਮੋਟ। ਮੈਂ ਚਲੋ ਕੋਈ ਕਰ ਲੈਂਦੇ ਹਾਂ।
ਹਾਂ,
ਤੇ
ਬਸ ਉਸ ਤੋਂ ਬਾਅਦ ਅਪਾਰਟਮੈਂਟ ਪ੍ਰਮੋਸ਼ਨ ਹੋਈ, ਉਸ ਤੋਂ ਬਾਅਦ ਅਸੀਂ ਗੱਡੀਆਂ 'ਚ ਬੈਠੇ ਆਪਣੇ ਹੋਟਲਾਂ 'ਚ ਚਲੇ ਗਏ।
ਫਿਰ
ਤੇ ਉਹ ਵੀਡੀਓ ਦੇ ਵਿੱਚ ਜਦੋਂ ਉਹਨਾਂ ਨੇ ਤੁਹਾਡੀ ਅੱਖ ਜੀ ਬੰਦ ਕੀਤੀ ਸੀ ਨਾ, ਉਦੋਂ ਤੁਸੀਂ ਬੋਲੇ ਨਹੀਂ ਕਿ ਅੱਖ ਬੰਦ ਕਰ ਰਹੇ ਹੋ ਕਿ ਦੇਖੋ ਸੋਨਾ ਮੋਨਾ ਜੀ ਹਮਨੇ ਆਪਕੋ ਘਰ ਦੇ ਦਿਆ ਕਿ ਨਹੀਂ, ਤਾਂ ਤੁਸੀਂ ਉਦੋਂ ਬੋਲੇ ਨਹੀਂ ਕਿ ਭਾਜੀ ਇਹ ਪ੍ਰਮੋਸ਼ਨ ਹੈ ਕਿ ਕੀ ਹੈ?
ਹਾਂਜੀ ਹਾਂਜੀ ਹਾਂਜੀ, ਉਹ ਨਹੀਂ ਦੱਸਿਆ ਸੀ ਉਹਨਾਂ ਨੇ ਸਾਨੂੰ ਕਿ ਇਹ ਐਜ਼ ਅ ਪ੍ਰਮੋਟਡ ਆ
ਕੀ?
ਪ੍ਰਮੋਸ਼ਨ ਹੋ ਰਹੀ ਹੈ।
ਤੇ ਤੁਸੀਂ ਐਜ਼ ਅ ਵਿਊਅਰ ਨਹੀਂ ਸੋਚਿਆ ਕਿ ਇਹਦਾ ਇੰਪੈਕਟ ਕੀ ਪਊਗਾ ਇੰਡੀਆ ਤੇ ਜਾਂ ਵਰਲਡ ਤੇ?
ਉਸ ਟਾਈਮ ਨਹੀਂ ਸੋਚਿਆ।
ਅਸੀਂ ਇਹ ਨਹੀਂ ਸੋਚਿਆ।
ਹੁਣ ਜੇ ਦੁਬਾਰਾ ਇਹ ਹਰਕਤ ਕੋਈ ਕਰਨ ਨੂੰ ਕਹੇ ਤਾਂ ਕਰੋਗੇ?
ਨਹੀਂ, ਬਿਲਕੁਲ ਕਲੀਅਰਿਟੀ
ਨਹੀਂ ਨਹੀਂ, ਕਲੈਰਿਟੀ ਕਰਾਂਗੇ।
ਮੈਨੂੰ ਲੱਗਦਾ ਐ ਨਹੀਂ ਧੋਖਾ ਨਹੀਂ ਕਰਨਾ ਚਾਹੀਦਾ ਯਾਰ
ਨਹੀਂ।
ਧੋਖਾ ਨਹੀਂ
ਵੇਖੋ ਕਰਨਾ ਚਲੋ ਉਹ ਕਰਦੇ ਪਏ ਠੀਕ ਹੈ, ਬਸ ਐਂਡ ਤੇ ਕਹਿ ਦੇਣਾ ਚਾਹੀਦਾ ਇਹ ਭਾਈ ਆਪਕੇ ਸਾਥ ਮਜ਼ਾਕ ਥਾ।
ਪਬਲਿਕ ਨਾਲ। ਹਾਂ, ਇਹ ਮਜ਼ਾਕ ਸੀ ਕਿ ਖੁਦਾ ਕਰੇ ਤੁਸੀਂ ਕਮਾਓ ਪੈਸੇ ਇੰਨੇ ਤੇ ਕਰ ਲਓ।
ਬਿਲਕੁਲ ਕਰ ਲਓ,
ਇਹ ਕੀ ਕਹਿ ਤਾਂ ਅੱਖਾਂ ਬੰਦ ਕਰਕੇ ਆਪਕੇ ਲਈ ਫਲੈਟ ਲਿਆ ਤੇ ਕਰ ਲਓ ਦੱਸ। ਮੈਨੂੰ ਵੀ ਪਤਾ ਸੀ ਉਹ ਚੀਜ਼ ਕਿ ਐਡੀ ਵੀ ਕੋਈ ਚੱਕਰ ਨਹੀਂ।
ਇਹ ਵੇਖਿਆ ਹੋਣਾ ਸ਼ਾਇਦ।
ਹਾਂ, ਮੈਂ ਭਾਜੀ ਤੁਹਾਡੇ ਵਾਲੀ ਗੱਲ ਤੋਂ ਤਾਂ ਮੈਨੂੰ ਯਾਦ ਆ ਗਿਆ, ਇਹ ਮੇਰਾ ਟੌਪਿਕ ਨਹੀਂ ਸੀ ਵਿੱਚ ਬੋਲਣ ਵਾਲਾ ਵੈਸੇ, ਆਪਣੀ ਗੱਲਾਂ ਗੱਲਾਂ ਤੋਂ ਗੱਲ ਆ ਗਈ। ਤੇ ਮੈਂ ਜਿਹੜੀ 2-3 ਦਿਨ ਪਹਿਲਾਂ ਵੀਡੀਓ ਦੇਖਿਆ ਵਾਇਰਲ ਹੁੰਦੀਆਂ, ਉਹ ਇਦਾਂ ਦੀ ਕੋਈ ਘਟਨਾ ਦੇਖੀ, ਉਹ ਹਰ ਕਿਸੇ ਨਾਲ ਹੀ ਹੋ ਰਿਹਾ ਇਦਾਂ, ਕਿਉਂਕਿ ਵਿਚਾਰੇ ਕੋਈ ਇੱਥੋਂ, ਹਾਂ, ਪਰ ਪਤਾ ਨਹੀਂ ਉਹਨਾਂ ਦੇ ਫਿਰ ਵੀ ਬਹੁਤ ਮਿਲੀਅਨ, 70-80 ਮਿਲੀਅਨ ਫੋਲੋਅਰ ਹੈ, ਪਰ ਉਹਨਾਂ ਨੂੰ ਇਹ ਕਰਨਾ ਨਹੀਂ ਚਾਹੀਦਾ ਮੈਨੂੰ ਲੱਗਦਾ ਇੱਦਾਂ ਕਿ ਚਲੋ ਪ੍ਰਮੋਸ਼ਨ ਕਰੋ ਤੁਸੀਂ
ਲੋਕੀ ਸਵਾਲ ਵੀ ਉਠਾ ਰਹੇ ਆ। ਨਹੀਂ, ਉਹਨਾਂ ਨੂੰ ਕੋਈ ਹਨਾ ਕਰਨਾ ਨਹੀਂ ਚਾਹੀਦਾ।
ਕਰੋ।
ਲੋਕ, ਵੈਸੇ ਉਹਨਾਂ ਦੀ ਰੀਲ ਤੇ ਬਹੁਤ ਵਿਊਜ਼ ਆਉਂਦੇ ਨੇ, ਪਰ ਇਦਾਂ ਕਰਕੇ ਕੀ ਇਦਾਂ ਤਾਂ ਸੁਣ ਕੇ ਤੁਹਾਨੂੰ ਹੋਰ ਦਿਲ ਮੈਨੂੰ ਲੱਗਦਾ ਦੁਆਵਾਂ ਦੀ ਜਗ੍ਹਾ ਹੇਟ ਰੇਟ ਕਰੂਗਾ, ਕਿਉਂਕਿ ਕੱਲ ਨੂੰ ਤੁਸੀਂ ਤੁਹਾਡੇ ਮੂਹਰੇ ਵੀ ਉਹ ਰੀਲ ਆਉਂਦੀ ਹੋਣੀ ਜਿਹਦੇ 'ਚ ਸੋਨਾ ਮੋਨਾ ਨੂੰ ਘਰ ਮਿਲ ਗਿਆ, ਤੇ ਬੁਰਾ ਤਾਂ ਲੱਗਦਾ ਹੀ ਹੋਣਾ ਕਿ ਯਾਰ ਇਹ ਤਾਂ ਫੇਕ ਖਬਰ।
ਹਾਂ, ਹੇਟ ਬਿਲਕੁਲ।
ਕਹਿੰਦੇ ਦੁਆ ਲੱਗੇ ਨਾ ਲੱਗੇ, ਬਦਦੁਆ ਜ਼ਰੂਰ ਲੱਗਦੀ ਹੈ।
ਬਸ।